ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹੜਾ ਕਿ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਹਾਹਾਕਾਰ ਮੱਚੀ ਖੜੀ ਹੈ। ਚਾਰੇ ਪਾਸੇ ਪ੍ਰਵਾਸੀ ਪ੍ਰਵਾਸੀ ਹੋਈ ਪਈ ਹੈ। ਕਿਤੇ ਨਾ ਕਿਤੇ ਜਿਹੜਾ ਇਹ ਸਾਡੇ ਛੋਟੇ ਜਿਹੇ ਬੱਚੇ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਇਹ ਮਾਮਲੇ ਤੋਂ ਬਾਅਦ ਕਈ ਮਾਮਲੇ ਹੋਰ ਸਾਹਮਣੇ ਆ ਗਏ ਆ। ਤਾਂ ਜਿਹੜੀ ਹੁਣ ਇੱਕ ਪਾਸੇ ਕੱਲ ਬਠਿੰਡਾ ਦੇ ਵਿੱਚ ਜਿੱਥੇ ਸਾਡੇ ਪੰਜਾਬੀ ਪਹੁੰਚ ਜਾਂਦੇ ਆ, ਉੱਥੇ ਇੱਕ ਗੁਟਕਾ ਵੇਚਣ ਵਾਲਾ ਪ੍ਰਵਾਸੀ ਹੁੰਦਾ, ਉਹਦੀ ਰੇਹੜੀ ਬੰਦ ਕਰਾਉਣ ਦੀ ਗੱਲ ਕਰਦੇ ਆ, ਪਰ ਪੁਲਿਸ ਪ੍ਰਸ਼ਾਸਨ ਉਲਟਾ ਉਹਨਾਂ ਤੇ ਇਲਜ਼ਾਮ ਲਾ ਰਹੀ ਹੈ। ਕਹਿੰਦੇ ਵੀ ਕਿਸੇ ਨੂੰ ਪਰਾਂ ਹਟਾਉਣ ਦਾ ਤੁਹਾਡਾ ਅਧਿਕਾਰ ਹੈ ਨਹੀਂ, ਵੀ ਜੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਚੋਂ ਕੱਢ ਦਾਂਗੇ ਜਾਂ ਇਹਨਾਂ ਦਾ ਕੰਮਕਾਰ ਬੰਦ ਕਰਾ ਦਾਂਗੇ, ਤਾਂ ਫਿਰ ਸਾਨੂੰ ਕਾਨੂੰਨੀ ਕਾਰਵਾਈ ਤੁਹਾਡੇ ਤੇ ਕਰਨੀ ਪਊ। ਹੁਣ ਮੈਂ ਇਹੀ ਪੁੱਛਣਾ ਚਾਹੂੰਗਾ, ਕਿਉਂਕਿ ਬਠਿੰਡਾ ਜਿਹੜਾ ਇਹ ਡੀਐਸਪੀ ਆ, ਮੈਂ ਇੱਕ ਵੀਡੀਓ ਵੀ ਦਿਖਾਉਣਾ ਤੁਹਾਨੂੰ, ਵੀਡੀਓ ਤਿੰਨ ਦਿਖਾਊਂ। ਇੱਕ ਪਾਸੇ ਸਾਡੇ ਜਿਹੜੇ ਸਿੰਘਾਂ ਨੇ ਕੱਲ ਮੋਰਚਾ ਚੱਕਿਆ ਤੇ ਕਹਿੰਦੇ ਵੀ ਜਿੱਥੇ ਵੀ ਸਾਨੂੰ ਪਤਾ ਲੱਗ ਗਿਆ ਵੀ ਕਿਤੇ ਹੁਣ ਜਿਵੇਂ ਛੋਟੇ ਜਿਹੇ ਬੱਚੇ ਨਾਲ ਬੇਹੂਦਾ ਕਰਤੂਤ ਕੀਤੀ ਹੈ, ਵੀ ਅਸੀਂ ਤਾਂ ਵੱਢ ਕੇ ਟੰਗ ਦੇਣਾ, ਅਸੀਂ ਆਪਣੀ ਸਜ਼ਾ ਖੁਦ ਦੇਵਾਂਗੇ। ਤੇ ਪਰ ਲੇਕਿਨ ਹੁਣ ਪਹਿਲਾਂ ਇੱਕ ਬਠਿੰਡੇ ਵਾਲੀ ਖਬਰ ਦਿਖਾਵਾਂਗੇ ਤੇ ਇੱਕ ਜਿੱਥੇ ਕਿ ਪੰਜਾਬੀ ਨਾਲ ਸ਼ਰੇਆਮ ਧੱਕਾ ਹੋ ਰਿਹਾ ਤੇ ਭਈਆ ਕਹਿ ਰਿਹਾ ਉਹਨੂੰ ਵੀ ਤੇਰੇ ਵਰਗੇ ਅਸੀਂ ਯੂਪੀ 'ਚ ਪਹਿਲਾਂ ਠੋਕ ਕੇ ਆਏ ਆ, ਜ਼ਿਆਦਾ ਬੋਲੀਆਂ ਤੇਰਾ ਤੈਨੂੰ ਵੀ ਠੋਕ ਕੇ ਜਾਵਾਂਗੇ। ਤਾਂ ਤੁਹਾਡੇ ਇੱਥੋਂ ਅਸੀਂ ਜਿਹੜੇ ਤੁਸੀਂ ਪੰਜਾਬੀ ਕਹਿੰਦੇ ਆ, ਇੱਥੋਂ ਉਹਨਾਂ ਦੀਆਂ ਤਾਂ ਅਸੀਂ ਕੋਠੀਆਂ 'ਚ ਰਾਜ ਕਰੀ ਬੈਠੇ ਆ, ਉਹਨਾਂ ਨੂੰ ਤਾਂ ਕੈਨੇਡਾ ਭਜਾਤਾ ਜੀ, ਉਹ ਆ ਜੀ ਵਾਹ। ਵੀਡੀਓ ਤਿੰਨੇ ਦਿਖਾਊਂਗਾ। ਪਹਿਲਾਂ ਇਹ ਦਿਖਾਉਣਾ ਜਿੱਥੇ ਕਿ ਕੱਲ ਬਠਿੰਡੇ ਦੇ ਵਿੱਚ ਪੰਜਾਬੀ ਪਹੁੰਚ ਜਾਂਦੇ ਆ ਰੇਹੜੀਆਂ ਦੇ ਉੱਤੇ ਵੀ ਰੇਹੜੀ ਬੰਦ ਕਰੋ, ਗੁਟਕੇ ਵਾਲੇ ਨੂੰ ਕਹਿੰਦੇ ਆ, ਪਰ ਉੱਥੇ ਪੁਲਿਸ ਵਾਲੇ ਪ੍ਰਵਾਸੀਆਂ ਦੇ ਹੱਕ 'ਚ ਬੋਲਦੇ ਆ। ਵੀਡੀਓ ਤਿੰਨੇ ਦਿਖਾਉਣੇ ਆ, ਪਹਿਲਾਂ ਵੀਡੀਓ ਸੁਣੋ, ਫਿਰ ਇੱਕ ਹੋਰ ਦਿਖਾਉਣਾ।
ਸ਼ਨਾਖਤੀ ਕਾਰਡ ਨਹੀਂ ਬਣਨ ਦੇਵਾਂਗੇ ਔਰ ਕਹਿ ਰਹੇ ਕਿ ਜਿਹੜਾ ਵੀ ਪ੍ਰਵਾਸੀ ਤੋਂ ਕੰਮਕਾਜ ਕਰਵਾਏਗਾ, ਉਹ ਇਸ ਨੂੰ ਖੇਤ ਦੇ ਵਿੱਚ ਹੀ ਰੱਖੇਗਾ। ਔਰ ਪੰਜਵੀਂ ਚੀਜ਼ ਹੈ ਜਿਹੜੀ ਪੁਲਿਸ ਵੈਰੀਫਿਕੇਸ਼ਨ। ਹਾਲਾਂਕਿ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਵੀ ਹੈ, ਕਿਉਂਕਿ ਇਸ ਤਰ੍ਹਾਂ ਦੇ ਲੋਕ ਕਈ ਵਾਰੀ ਬੈਕਗ੍ਰਾਉਂਡ ਕ੍ਰਿਮੀਨਲ ਹੁੰਦੀ ਹੈ ਔਰ ਉਹ ਲੋਕ ਕਿਤੇ ਨਾ ਕਿਤੇ ਆ ਕੇ ਲਾਅ ਐਂਡ ਆਰਡਰ ਦਾ ਮਾਹੌਲ ਨਾ ਖਰਾਬ ਕਰਨ। ਪਰ ਬਠਿੰਡਾ ਦੇ ਵਿੱਚ ਪਿਛਲੇ ਦਿਨਾਂ ਤੋਂ ਦੋ ਤਿੰਨ ਚੀਜ਼ਾਂ ਹੋਰ ਦੇਖਣ ਨੂੰ ਮਿਲੀਆਂ ਨੇ। ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਪ੍ਰਵਾਸੀਆਂ ਨੂੰ ਆ ਕੇ ਟਾਰਗੇਟ ਕਰਦੇ ਨੇ, ਰੇਹੜੀਆਂ ਦੇ ਉੱਪਰ ਆ ਕੇ ਉਹਨਾਂ ਦੀਆਂ ਰੇਹੜੀਆਂ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਕਿਤੇ ਨਾ ਕਿਤੇ ਵੀਡੀਓ ਕੱਲ ਤੋਂ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਬਠਿੰਡਾ ਪੁਲਿਸ ਹੈ, ਉਹ ਐਕਸ਼ਨ ਦੇ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ। ਬਠਿੰਡਾ ਪੁਲਿਸ ਦੇ ਵੱਡੇ ਅਧਿਕਾਰੀ ਨੇ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਹੈ, ਕਿਸੇ ਨੂੰ ਵੀ ਹੱਥ ਦੇ ਲੈ ਨਹੀਂ ਦਿੱਤਾ ਜਾਏਗਾ। ਤਾਂ ਕਰਕੇ ਜ਼ਿਆਦਾ ਗੱਲਬਾਤ ਦੇ ਲਈ ਬਠਿੰਡਾ ਪੁਲਿਸ ਦੇ ਐਸਪੀ ਸਿਟੀ ਮੇਰੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਮਾਹੌਲ ਕੀ ਬਣਦਾ ਜਾ ਰਿਹਾ ਹੈ? ਕੱਲ ਤੋਂ ਇੱਕ ਵੀਡੀਓ ਵਾਇਰਲ ਹੋ ਰਹੀਆਂ ਨੇ ਪ੍ਰਵਾਸੀਆਂ ਦੇ ਖਿਲਾਫ, ਕਹਿ ਰਹੇ ਕਿ ਜ਼ਬਰਦਸਤੀ ਰੇਹੜੀਆਂ ਬੰਦ ਕਰੋ। ਪੁਲਿਸ ਕਿਵੇਂ ਦੇਖਦੀ ਹੈ ਇਸ ਨੂੰ ਪਹਿਲਾਂ ਤਾਂ?
ਇਸ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਬਠਿੰਡਾ ਪੁਲਿਸ ਵੱਲੋਂ ਸਾਡੇ ਸਾਰੀ ਚੀਜ਼ਾਂ ਦੇ ਉੱਤੇ ਸਾਡੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ।
ਜਿਹੜਾ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁਝ ਜਿਹੜੇ ਨੌਜਵਾਨ ਸੀਗੇ, ਕੁਝ ਰੇਹੜੀ ਵਾਲੇ ਨੂੰ ਬੰਦ ਕਰਨ ਵਾਸਤੇ ਕਹਿ ਰਹੇ ਸੀਗੇ। ਉਸ ਤੇ ਕਾਰਵਾਈ ਕਰਦਿਆਂ ਹੋਇਆਂ ਸਾਡੇ ਥਾਣਾ ਕਨਾਲ ਕਲੋਨੀ ਦੇ ਐਸਐਚਓ ਸਾਹਿਬ ਵੱਲੋਂ ਜਿਹੜੇ ਇਹ ਵੀਡੀਓ ਦੇ ਵਿੱਚ ਬੰਦੇ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ। ਉਸ ਦੇ ਵਿੱਚੋਂ ਇੱਕ ਬੰਦੇ ਨੂੰ ਜਿਹੜਾ ਹੈਗਾ ਅੱਜ ਅਸੀਂ ਕੱਲ ਰਾਉਂਡ ਅਪ ਕਰ ਲਿਆ ਸੀਗਾ। ਇਹ ਬੰਦਾ ਬੀੜ ਤਲਾਬ ਦਾ ਰਹਿਣ ਵਾਲਾ ਹੈ ਤੇ ਇਹ ਜਿਹੜਾ ਹੈਗਾ ਕੱਲ ਇਹ ਗਏ ਸੀਗੇ, ਇਸ ਦੇ ਨਾਲ ਚਾਰ ਪੰਜ ਸਾਥੀ ਹੋਰ ਸੀਗੇ। ਸੋ ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਰਾਉਂਡ ਅਪ ਕਰਨ ਵਾਸਤੇ ਸਾਡੀ ਟੀਮਾਂ ਗਈਆਂ ਹੋਈਆਂ ਨੇ ਤੇ ਕਰਕੇ ਜਿਹੜੇ ਵੀ ਬੰਦੇ ਇਦਾਂ ਦੇ ਕਿਸੇ ਨੂੰ ਨਜਾਇਜ਼ ਧਮਕਾਉਣਗੇ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰਨਗੇ, ਤਾਂ ਉਹਨਾਂ ਨੂੰ ਕਲੀਅਰ ਮੈਸੇਜ ਹੈ ਕਿ ਉਹਨਾਂ ਦੇ ਖਿਲਾਫ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਊਗਾ।
ਹਾਂਜੀ, ਇਹ ਬਈ ਬਠਿੰਡਾ ਪੁਲਿਸ ਅਫਸਰ ਆ, ਜਿਹੜਾ ਕਿ ਬਠਿੰਡਾ ਦੇ ਵਿੱਚ ਇਹ ਜਦੋਂ ਪੰਜਾਬੀ ਪਹੁੰਚ ਜਾਂਦੇ ਆ ਤੇ ਉੱਥੇ ਇਹ ਪੁਲਿਸ ਵੀ ਪਹੁੰਚ ਜਾਂਦੀ।
ਕਿਸੇ ਨੂੰ ਵੀ
ਕਹਿੰਦੇ ਆ ਵੀ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ ਕਿਉਂਕਿ ਜਿਹੜਾ ਕੋਈ ਪਰੇਸ਼ਾਨ ਕਰੂ। ਹੁਣ ਇੱਥੇ ਪੁੱਛਦੇ ਆ ਸਵਾਲ ਅਸੀਂ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਹ ਮਾਮਲਾ ਹੋਇਆ, ਉੱਥੇ ਕੋਈ ਪੁਲਿਸ ਪਹੁੰਚੀ ਆ? ਪ੍ਰਵਾਸੀ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕੀਤਾ, ਉੱਥੇ ਕੋਈ ਆਵਾਜ਼ ਉਠਾਈ ਆ ਵੀ ਹਾਂ ਭਾਈ ਗਲਤ ਆ? ਇਹ ਬਈ ਸਿੱਧਾ ਕਹਿਣਾ ਮੈਂ, ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਨਾਲ ਪੁਲਿਸ ਵੀ ਇਹਨਾਂ ਦੇ ਮਿਲੀ ਹੁੰਦੀ ਹੈ ਕਿਉਂਕਿ ਇਹਨਾਂ ਦੀ ਹੈ ਇਹ ਪ੍ਰਵਾਸੀ। ਮੈਂ ਇਹੀ ਕਹੂੰਗਾ ਵੱਧ ਤੋਂ ਵੱਧ ਵਿੱਚ ਕੁਝ ਇਹਨਾਂ ਦੇ ਵੀ ਲੱਗੇ ਹੋਏ ਆ, ਕੋਈ ਪੰਜਾਬੀ ਵੀ ਹੈ ਨਹੀਂ ਵਿੱਚ, ਜਿਹੜੇ ਹਿੰਦੀ ਬੋਲਦੇ ਸਾਰੇ ਭਈਏ ਹੀ ਆ। ਤੇ ਪਰ ਹੁਣ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਬਈ ਸਾਡੇ ਪੰਜਾਬ ਤੱਕ ਅੱਜ ਤੱਕ ਜੋ ਵੀ ਗੱਲਬਾਤ ਹੁੰਦੀ ਹੈ ਤਾਂ ਸਾਡਾ ਜਦੋਂ ਪੰਜਾਬ ਇਕਜੁੱਟ ਹੋ ਜਾਂਦਾ ਤਾਂ ਫਿਰ ਕੋਈ ਗੱਲ ਜੋ ਟਿਕਦੀ ਨਹੀਂ ਮੂਹਰੇ ਪੰਜਾਬ ਦੇ। ਇਹ ਗੱਲ ਹੈਗੀ ਹੈ, ਜੇ ਏਕਾ ਕਰ ਲਿਆ ਤਾਂ ਬਾਈ ਪੰਜਾਬ ਨੇ, ਫਿਰ ਤਾਂ ਕੋਈ ਵੀ ਚਾਹੇ ਪੁਲਿਸ ਆ ਚਾਹੇ ਕੋਈ ਵੀ ਹੈ, ਸਾਰਿਆਂ ਨੂੰ ਚੱਕ ਦੇਣਗੇ। ਪਰ ਲੇਕਿਨ ਹੁਣ ਇੱਕ ਪਾਸੇ ਸਾਡੇ ਸਿੰਘ ਵੀ ਦਿਖਾਉਣਾ ਤੁਹਾਨੂੰ ਵੀ ਸਿੰਘਾਂ ਦਾ ਮੋਰਚਾ ਜਿਹੜਾ, ਉਹਨਾਂ ਨੇ ਕੀ ਕਿਹਾ ਗਾ। ਉਹਨਾਂ ਨੇ ਵੀ ਇਹੀ ਕਿਹਾ ਵੀ ਸਾਡੇ ਪੰਜਾਬ 'ਚ ਇਹ ਤੋਂ ਬਾਅਦ ਜਿਹੜੀ ਘਟਨਾ ਵਾਪਰੂਗੀ ਤਾਂ ਅਸੀਂ ਆਪ ਦੀ ਸਜ਼ਾ ਆਪ ਦੇਵਾਂਗੇ, ਵੱਢ ਕੇ ਤਾਂ ਟੰਗ ਦੇਣਾ ਸੀ। ਤਾਂ ਉਹ ਗੱਲ ਨਹੀਂ ਸੋਚਦੇ, ਨਾ ਹੀ ਕੋਈ ਪੁਲਿਸ ਨੂੰ ਉਡੀਕੀਏ, ਤਾਂ ਉਹ ਵੀ ਦਿਖਾਉਣਾ ਤੁਹਾਨੂੰ।
ਟਾਈਮ 'ਚ ਸ਼ਹਿਰਾਂ 'ਚ ਵੀ ਮਤੇ ਪੈਣਗੇ। ਇਹ ਸਾਰੇ ਜਿੰਨੇ
ਕਰ ਲਿਆ ਧਰਨਾ ਦਲ ਦੇ ਮੁਖੀ ਨੇ। ਬਾਬਾ ਜੀ, ਕੀ ਕਾਰਵਾਈ ਚਾਹੁੰਦੇ ਹੋ? ਆਖਰ ਕੁਰਾਲੀ ਤਾਂ ਤੁਸੀਂ ਬੰਦ ਕਰਤਾ, ਲੱਗਦਾ ਕਿ ਇਹ ਬੰਦ ਕਰਨ ਦੇ ਨਾਲ ਇਨਸਾਫ ਬੱਚੇ ਨੂੰ ਮਿਲ ਸਕਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨਾ ਹੋਣ?
ਦੇਖੋ, ਅੱਜ ਪੰਜਾਬ ਜਾਗ ਰਿਹਾ ਹੈ, ਪਿੰਡਾਂ 'ਚ ਮਤੇ ਪੈ ਰਹੇ ਆ ਤੇ ਆਉਣ ਵਾਲੇ ਟਾਈਮ 'ਚ ਸ਼ਹਿਰਾਂ 'ਚ ਵੀ ਮਤੇ ਪੈਣਗੇ। ਇਹ ਸਾਰੇ ਜਿੰਨੇ ਐਮਸੀ, ਜਿੰਨੇ ਐਮਐਲਏ, ਜਿੰਨੇ ਮੰਤਰੀ, ਇਹ ਧਿਆਨ ਦੇ ਲੈਣ, ਕਿਉਂਕਿ ਪੰਜਾਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਇੱਥੇ ਖਾਲਸਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ ਹੈ। ਨਾ ਤੁਹਾਡੀਆਂ ਮਿਨਿਸਟਰੀਆਂ ਚੱਲਣੀਆਂ, ਨਾ ਤੁਸੀਂ ਐਮਐਲਏ ਰਹਿਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਉਹ ਰਹੇਗਾ, ਪ੍ਰਵਾਸੀ ਨਹੀਂ ਰਹੇਗਾ। ਜਿਨ੍ਹਾਂ ਨੇ ਸਾਡੇ ਬੱਚਿਆਂ ਨਾਲ ਧੱਕੇ ਕੀਤੇ ਆ। ਅਸੀਂ ਗਾਂਹ ਪ੍ਰਸ਼ਾਸਨ ਕੋਲ ਬਿਲਕੁਲ ਕਾਰਵਾਈ ਦੀ ਮੰਗ ਨਹੀਂ ਚਾਹੁੰਦੇ। ਜਿਹੜਾ ਸਾਨੂੰ ਇਹੋ ਜਿਹਾ ਸਭ ਤੋਂ ਵੱਡੇ ਹੁਸ਼ਿਆਰਪੁਰ ਵਾਲੇ ਗਲਤ ਲੋਕ ਨੇ, ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਕਿਉਂ ਪ੍ਰਸ਼ਾਸਨ ਨੂੰ ਦਿੱਤਾ? ਜੇ ਉਦੋਂ ਕਾਰਵਾਈ ਕਰਕੇ ਉਹਨੂੰ ਵੱਢ ਕੇ ਟੰਗਿਆ ਹੁੰਦਿਆ ਤੇ ਅੱਜ ਗਾਂਹ ਕੋਈ ਹਰਕਤ ਨਾ ਹੁੰਦੀ। ਪਰ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਕੋਈ ਬੰਦਾ ਨਹੀਂ ਬਖਸ਼ਣਾ ਆਉਣ ਵਾਲੇ ਟਾਈਮ ਤੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਗਲਤ ਹਰਕਤ ਕਰਦਾ ਮਿਲ ਗਿਆ, ਅਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਸਾਰੇ ਧਿਆਨ ਦੇ ਲੈਣਾ, ਅਸੀਂ ਵੱਢ ਕੇ ਚੌਂਕ 'ਚ ਟੰਗ ਦਿਆ ਕਰਨਾ। ਕੋਈ ਨਹੀਂ।
ਹਾਂਜੀ, ਇਹ ਖਬਰ ਬਾਈ ਤੁਸੀਂ ਪੂਰੀ ਸੁਣੀ ਲਈ ਆ। ਹੁਣ ਇਹ ਸਾਡੇ ਸਿੰਘਾਂ ਦਾ ਜਿਹੜਾ ਕਿ ਇਹ ਬਈ ਪਤਾ ਇਹਨਾਂ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਜਦੋਂ ਸਾਡੇ ਆਪਾਂ ਕਹਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹੋ ਜਿਹਾ ਕਦੇ ਕੋਈ ਘਟੀਆ ਕਰਮ ਜਿਹੜਾ ਵੀ ਕੋਈ ਕਰੂਗਾ ਤਾਂ ਅਸੀਂ ਪ੍ਰਸ਼ਾਸਨ ਪ੍ਰਸ਼ੂਸਨ ਨੂੰ ਨਹੀਂ ਕਹਿਣਾ, ਅਸੀਂ ਤਾਂ ਆਪਦੀ ਕਾਰਵਾਈ ਖੁਦ ਕਰਾਂਗੇ। ਇੱਥੇ ਕਹਿੰਦੇ ਆ ਬਈ ਸਾਡੇ ਜਿਹੜੇ ਸਿੰਘ ਆ, ਵਾਕਈ ਮੈਂ ਕਹਿਣਾ ਵੀ ਜੇ ਸਿੰਘ ਨਾ ਹੋਵੇ ਤਾਂ ਧਰਤੀ ਜਿਵੇਂ ਇਹ ਹਿਜੜਿਆਂ ਦੀ ਬਣ ਜਾਊਗੀ, ਕਿਉਂਕਿ ਇੱਥੇ ਜਿਹੜੇ ਕਿ ਜ਼ਮੀਰ ਵਾਲੇ ਸਾਡੇ ਵਿੱਚ ਸਿੰਘ ਬੈਠੇ ਆ ਬਈ, ਇਸ ਕਰਕੇ ਸਾਡਾ ਪੰਜਾਬ ਇੱਕ ਸਾਡੇ ਆਰਮੀ ਦਾ ਕਰਕੇ ਬਚਿਆ ਬੈਠਾ, ਤਾਂ ਇੱਕ ਸਾਡੇ ਸਿੰਘਾਂ ਦਾ ਕਰਕੇ। ਪੁਲਿਸ ਵਾਲੇ ਤਾਂ ਪੈਸੇ ਦੇ ਦੋ ਉਹਦੀ ਵਿਕ ਜਾਣਗੇ, ਇਹ ਨਹੀਂ ਵਿਕਦੇ ਨਾ ਸਿੰਘ ਤੇ ਨਾ ਆਰਮੀ।
ਤੈਨੂੰ ਹੀ ਠੋਕ ਕੇ ਜਾਊਂਗਾ ਇੱਥੋਂ। ਹਾਂ, ਕਹਿੰਦਾ ਤੂੰ ਬੋਲਦਾ ਕਿਵੇਂ ਆ?
ਆਹ ਕਾਂਗਰਸ ਵਾਲੇ ਗੁਰਦੁਆਰਾ ਸਾਹਿਬ ਕੋਲੇ ਇੱਕ ਤਾਂ ਸਿੱਖ ਬੰਦਾ ਖੜਾ ਸੀ ਗੋਲ ਗੱਪੇ ਵਾਲਾ, ਇੱਕ ਭਈਆ ਸੀ। ਸਿੱਖ ਕੋਲੇ ਕਿਸੇ ਨੇ ਨਹੀਂ ਖਾਧੇ, ਇਹਦੇ ਜਾ ਕੇ ਸਾਰੇ
ਮੈਂ ਕਹਿੰਦਾ ਪੰਜਾਬੀ ਬੰਦਾ ਇੱਥੇ ਕੰਮ ਕਰ ਲੇ, ਪੰਜਾਬੀ ਬੰਦਾ ਪੰਜਾਬੀ ਕੋਲ ਸੌਦਾ ਨਹੀਂ ਲੈਂਦਾ, ਇਹਨਾਂ ਕੋਲ ਜਾਊਗਾ।
ਇਹਨਾਂ ਗੱਲਾਂ ਤੇ ਗੌਰ ਕਰੋ।
ਆਪਣੇ ਬੰਦੇ ਦੀ ਗੱਲ ਪਈ ਜਾਂਦਾ।
ਕੀ ਕਹਿੰਦਾ ਸੀ ਬਾਈ ਤੈਨੂੰ?
हम
तो तेरे जैसे को ठोक के जाएंगे, वहां से ठोक कर आए हैं। और तुम्हारे जैसे यहाँ पंजाबियों को, सरदारों को, कईयों को इंग्लैंड, अमेरिका भेज दिया, उनकी कोठियों पर, उनके घरों पर कब्जा कर लिया हमने।
ਇਹ ਬਾਹਰੋਂ ਆ ਕੇ ਆਪਾਂ ਨੂੰ ਹਿੰਦੀ ਬੋਲਣ ਲਾਉਂਦੇ ਆ, ਤੁਸੀਂ ਇਹਨਾਂ ਨੂੰ ਕਦੇ ਪੰਜਾਬੀ ਬੋਲਣ ਲਾਈ ਆ? ਦੱਸੋ ਵੀ।
ਸਹੀ ਆ ਵੀ।
ਇਹ ਤੁਸੀਂ ਇਹ ਹਿੰਦੀ ਬੋਲਣ ਲਾਉਂਦੇ ਆ ਆਪਾਂ ਨੂੰ, ਤੁਸੀਂ ਪੰਜਾਬੀ ਚ ਇਹਨਾਂ ਨਾਲ ਗੱਲ ਕਰੋ।
नींबू वाले, हरी मिर्ची वाले, आंवले वाले, चारी मिर्ची वाले, टमाटर वाले।
अरे सेब वाले, केले वाले, अमरूद वाले।
हाँ जी भाई, 30 रुपये पाइया।
ਯਾਰ ਮਹਿੰਗੀ ਲਾਈ ਜਾਂਦਾ ਯਾਰ ਤੂੰ ਤਾਂ ਭਰਾਵਾ, ਇਹ ਤਾਂ ਲੁੱਟੀ ਜਾਂਦੇ ਲੋਕਾਂ ਨੂੰ।
अरे भाई, 2 रुपये ही कमाता हूँ, इससे ज्यादा नहीं कमाता।
अरे यार, पूरी लुट मचा रखी है इन्होंने, इन्होंने पूरी लुट मचा रखी है।
अरे
ਲਿਆ ਕੇ 10 ਰੁਪਏ, 50 ਰੁਪਏ ਵੇਚਦੇ ਆ।
तू 10 रुपये सेब ला कर 80 रुपये बेच रहा है, मैंने तुझे
ਤੂੰ ਮੈਨੂੰ ਲਿਆ ਕੇ ਦਿਖਾ ਦੇ 10 ਰੁਪਏ।
ते तू ला के दिखा दे।
मैं ला कर दिखाऊं?
ला।
मैं ला कर दिखाऊंगा।
ला के दिखा फिर।
हाँ, मैं तो सोचता हूँ, चल तू भी गरीब आदमी है यहाँ।
गरीब आदमी ऐसे
तो अपने आप को समझते हो कि बहुत बड़े बन गए हो तुम।
केला रख के बिजनेसमैन बना बैठा है, मेरे जितना सौदा है तुम्हारे पास?
हाँ, मेरे पास तो बिक चुका भी।
क्या तो हमारा भी बिक चुका, इतनी ऊंची लाइन थी इसकी। ज्यादा बोला तो ठोक के यूपी में भाग जाऊंगा, तुम्हारे जैसे बहुत ठोके हैं मैंने।
हाँ, ठोक कर ही आते हो वहां से।
वहां से ठोक के ही आया हूँ।
हाँ।
तेरे जैसे बहुत मुझे तंग करते थे। हम तो ऐसे ही बेचेंगे 10 रुपये ला के। आधे तो तुम्हारे कनाडा अमेरिका भाग गए, आधे ऐसे भगा देंगे हम। पंजाब में राज हम करेंगे हम। तुम हटा लो यहाँ से, रेहड़ी हटानी है तो नहीं तो
ਉਹ ਸਾਡੀ ਰੇਹੜੀ ਤਾਂ ਇੱਥੇ ਹੀ ਹੋਊਗੀ, ਤੇਰੀ ਜੁੱਲੀ ਬਿਸਤਰਾ ਇਕੱਠਾ ਕਰਾਵਾਂਗੇ, ਤੈਨੂੰ ਮੈਂ ਦੱਸਾਂ।
अरे यहाँ से रहूंगा मैं, यहाँ ही
हाँ। ਇੱਥੇ ਕੱਲੇ ਕੱਲੇ ਨੂੰ ਦਬਾਉਣ ਜਾਣਦੇ ਆ ਤੁਸੀਂ।
हाँ, अकेला।
ਇੱਕ ਜਣਾ ਅੰਦਰ ਇੱਥੇ ਜਾ ਪਾ ਕੇ ਕਮਰਾ ਭਾਲਦਾ ਕਿਰਾਏ ਤੇ।
ਮੁੜ ਕੇ ਕਿਸੇ ਮੇਰੇ 10-10 ਜਣੇ ਵਾੜ ਲੈਂਦੇ ਹੋ।
ਹਾਂਜੀ, ਇਹ ਤੁਸੀਂ ਦੇਖ ਹੀ ਰਹੇ ਆ, ਸ਼ਰੇਆਮ ਪੰਜਾਬੀ ਨੂੰ ਧੱਕਾ ਕਰ ਰਹੇ ਸ਼ਰੇਆਮ ਇੱਧਰ ਪੰਜਾਬ 'ਚ ਰਹਿ ਕੇ, ਤੇ ਇੱਥੇ ਫਿਰ ਸਾਡੇ ਪੰਜਾਬੀ ਪਹੁੰਚ ਜਾਂਦੇ ਆ, ਇਹਦੀ ਪਰੇਡ ਕਰਦੇ ਆ ਚੰਗੀ ਤਰ੍ਹਾਂ। ਤਾਂ ਬਈ ਇਹਦੀ ਜਦੋਂ ਇਹਨੂੰ ਚੰਗੀ ਤਰ੍ਹਾਂ ਸ਼ੁਲਕ ਦਿੰਦੇ ਆ, ਉਦੋਂ ਬਾਅਦ ਇਹ ਗਲਤੀ ਵੀ ਮੰਨਦਾ ਉਹਨਾਂ ਤੋਂ। ਤਾਂ ਇਹ ਗੱਲ ਇਹ ਹੈਗੀ ਹੁਣ ਵੀ ਇਹ ਵੀ ਗੱਲ ਵਾਕਈ ਹੈ ਵੀ ਸਾਡੇ ਜਿਹੜੇ ਪੰਜਾਬੀ ਆ, ਸੌਦਾ ਭਈਆਂ ਤੋਂ ਹੀ ਲੈਣਗੇ, ਚਾਹੇ ਪੰਜਾਬੀ ਦੀ ਬਰਾਬਰ ਰੇਹੜੀ ਲੱਗੀ ਹੋਵੇ, ਉਹਦੇ ਕੋਲੇ ਬਹੁਤ ਘੱਟ ਜਾਂਦੇ ਆ। ਤਾਂ ਬਈ ਇਹ ਹੀ ਕਹਿਣਾ ਚਾਹੁੰਦੇ ਆ, ਅਸਲ ਤਾਂ ਸਾਡੇ ਪੰਜਾਬੀ ਲੋਕ ਹੀ ਚਮਲਾਉਂਦੇ ਆ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਕਰਨੀ ਸੀ ਜ਼ਰੂਰ, ਕਿਉਂਕਿ ਸਾਡੇ ਇੱਕ ਪਾਸੇ ਸਿੰਘ, ਇੱਕ ਪਾਸੇ ਪੁਲਿਸ ਇਹਨਾਂ ਦੇ ਹੱਕ ਦੇ ਵਿੱਚ ਖੜ ਜਾਂਦੀ ਹੈ ਜਾ ਕੇ। ਇਸ ਕਰਕੇ ਸਾਡੇ ਪੰਜਾਬ ਨੂੰ, ਕਹਿਣ ਦਾ ਮਤਲਬ ਸਾਡੇ ਪੰਜਾਬ ਦਾ ਭਲਾ ਨਹੀਂ ਹੋਣ ਦਿੰਦੇ ਜਿਹੜੇ ਵਿੱਚ ਦੋਗਲੇ ਲੋਕ ਆ। ਤੇ ਬਾਈ ਇੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕਰੋ ਨਵੇਂ ਟੌਪਿਕ ਤੇ। ਧੰਨਵਾਦ।